ਨਿੱਕੀ ਬੱਚੀ ਦਾ ਪਹਿਲਾ ਜਨਮਦਿਨ ਬੇਸਹਾਰਾ ਅਤੇ ਮੰਦਬੁੱਧੀ ਲੋਕ ਜਿਨ੍ਹਾਂ ਨੂੰ ਆਪਣੇ ਛੱਡ ਗਏ, ਉਹਨਾਂ ਬੇਸਹਾਰਾ ਲੋਕਾਂ ਲਈ ਇੱਕ ਸਹਾਰਾ। ਵੱਡੇ ਹੋਟਲ ਜਾਂ ਵੱਡੇ ਰੈਸਟੋਰੈਂਟ ਨਹੀਂ, ਬਲਕਿ ਬੰਦੇ ਦਾ ਦਿਲ ਵੱਡਾ ਹੋਣਾ ਚਾਹੀਦਾ। ਜੀ ਹਾਂ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਇਨਸਾਨੀਅਤ ਦੀ ਇੱਕ ਜ਼ਿੰਦਾ ਮਿਸਾਲ ਦੀਆਂ ਤਸਵੀਰਾਂ ਨੇ। ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਅਸੀਂ ਆਪਣਾ ਜਨਮ ਦਿਨ, ਵਿਆਹ ਦੀ ਵਰ੍ਹੇਗੰਢ ਜਾਂ ਫਿਰ ਹੋਰ ਖੁਸ਼ੀਆਂ ਮੌਕੇ ਉੱਤੇ ਬਹੁਤ ਖਰਚਾ ਕਰਦੇ ਹਾਂ। ਵੱਡੇ ਵੱਡੇ ਹੋਟਲਾਂ 'ਚ ਪਾਰਟੀਆਂ ਕਰਦੇ ਹਾਂ ਜਾਂ ਫਿਰ ਵਧੀਆ ਖਾਣ ਪੀਣ ਉੱਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ। ਪਰ ਅੰਮ੍ਰਿਤਸਰ ਤੋਂ ਕਰੀਬ ਦੂਰ 25 ਤੋਂ 27 ਕਿਲੋਮੀਟਰ ਦੂਰ ਰਹਿਣ ਵਾਲੇ ਨੌਜਵਾਨ ਤਜਿੰਦਰ ਸਿੰਘ ਉਰਫ ਤੇਜੀ ਰੰਧਾਵਾ ਨੇ ਆਪਣੀ ਧੀ ਗੁਰਮੇਹਰ ਕੌਰ ਦਾ ਪਹਿਲਾ ਜਨਮਦਿਨ ਉਹਨਾਂ ਬੇਸਹਾਰਾ ਲੋਕਾਂ ਨਾਲ ਮਨਾਇਆ, ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਹੀ ਛੱਡ ਗਏ, ਜਿਨ੍ਹਾਂ ਦਾ ਕੋਈ ਵੀ ਸਹਾਰਾ ਨਹੀਂ। ਇਹ ਉਹ ਲੋਕ ਹਨ ਜੋ ਜ਼ਿਆਦਾਤਰ ਮੰਦਬੁੱਧੀ ਹਨ, ਪਰ ਉਕਤ ਨੌਜਵਾਨ ਨੇ ਇਹਨਾਂ ਲੋਕਾਂ ਨਾਲ ਆਪਣੀ ਧੀ ਦਾ ਪਹਿਲਾ ਜਨਮਦਿਨ ਕੇਕ ਕੱਟ ਕੇ ਮਨਾ ਕੇ ਇੱਕ ਨਵੇਕਲੀ ਪਹਿਲ ਕੀਤੀ ਹੈ। ਉੱਥੇ ਹੀ ਤੇਜੀ ਰੰਧਾਵਾ ਦਾ ਕਹਿਣਾ ਸੀ ਕਿ ਉਹਨਾਂ ਨੇ ਸੋਚਿਆ ਸੀ ਕਿ ਜਦੋਂ ਵੀ ਉਹਨਾਂ ਦੇ ਕੋਈ ਔਲਾਦ ਹੋਵੇਗੀ ਤਾਂ ਉਹ ਉਸ ਬੱਚੇ ਦਾ ਜਨਮਦਿਨ ਵੱਡੇ ਜਾਂ ਮਹਿੰਗੇ ਹੋਟਲਾਂ ਜਾਂ ਰੈਸਟੋਰੈਂਟ ਦੇ ਵਿੱਚ ਨਹੀਂ, ਸਗੋਂ ਉਹਨਾਂ ਲੋਕਾਂ ਦੇ ਨਾਲ ਮਨਾਉਣਗੇ ਜਿਨ੍ਹਾਂ ਦੇ ਆਪਣੇ ਉਹਨਾਂ ਨੂੰ ਛੱਡ ਜਾਂਦੇ ਨੇ, ਜੋ ਬੇਸਹਾਰਾ ਹੁੰਦੇ ਹਨ। ਹੁਣ ਜਦੋਂ ਰੱਬ ਨੇ ਉਹਨਾਂ ਨੂੰ ਨੰਨੀ ਪਰੀ ਦੇ ਰੂਪ ਦੇ ਵਿੱਚ ਧੀ ਦਿੱਤੀ ਹੈ ਜਾਂ ਧੀ ਦੀ ਦਾਤ ਬਖਸ਼ੀ ਹੈ, ਤਾਂ ਅੱਜ ਉਹ ਆਪਣੀ ਬੇਟੀ ਦਾ ਜਨਮ ਦਿਨ ਗਰੀਬ ਅਤੇ ਬੇਸਹਾਰਾ ਲੋਕਾਂ ਵਾਸਤੇ ਚਲਾਏ ਜਾ ਰਹੇ ਤੇਰਾ ਆਸਰਾ ਵੈਲਫੇਅਰ ਸੁਸਾਇਟੀ ਆਸ਼ਰਮ ਦੇ ਵਿੱਚ ਪਰਿਵਾਰ ਸਮੇਤ ਆਪਣੀ ਧੀ ਦਾ ਜਨਮ ਦਿਨ ਮਨਾਉਣ ਆਏ ਹਨ। ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਹਰ ਬੰਦੇ ਨੂੰ ਖੁਸ਼ੀਆਂ ਸਾਂਝੀਆਂ ਕਰਨੀਆਂ ਚਾਹੀਦੀਆਂ ਹੈ, ਪਰ ਇਨਸਾਨ ਦਾ ਆਪਣਾ ਨਜ਼ਰੀਆ ਹੁੰਦਾ ਹੈ, ਪਰ ਸਾਨੂੰ ਜ਼ਿਆਦਾਤਰ ਉਹਨਾਂ ਲੋਕਾਂ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ ਜੋ ਗਰੀਬ ਅਤੇ ਬੇਸਹਾਰਾ ਲੋੜਵੰਦ ਹੁੰਦੇ ਹਨ।
ਆਪਣਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੇਜੀ ਰੰਧਾਵਾ ਆ। ਅੱਜ ਮੇਰੀ ਬੇਟੀ ਦਾ ਪਹਿਲਾ ਜਨਮਦਿਨ ਸੀ, ਜਿਹੜਾ ਅਸੀਂ ਤੇਰਾ ਆਸਰਾ ਸੇਵਾ ਸੁਸਾਇਟੀ ਵਿੱਚ ਮਨਾਉਣ ਆਏ ਆ।
ਕੀ ਵਜ੍ਹਾ ਜੀ ਇੱਥੇ ਮਨਾਉਣ ਦੀ?
ਵੀਰੋ ਵੇਖੋ ਵੀ ਇਹ ਬੇਆਸਰਿਆਂ ਦਾ ਕੋਈ ਨਹੀਂ ਹੈਗਾ, ਵੀ ਆਪਾਂ ਹੀ ਇਹਨਾਂ ਦਾ ਆਸਰਾ ਬਣਨਾ ਆ, ਅਤੇ ਇਸ ਕਰਕੇ ਆਪਾਂ ਫਜ਼ੂਲ ਪੈਸੇ ਲਾਉਣ ਤੋਂ ਇਲਾਵਾ ਅਤੇ ਇਹਨਾਂ ਵਿੱਚ ਜਨਮਦਿਨ ਮਨਾਉਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕੋਈ ਨਹੀਂ ਹੈ ਦੁਨੀਆ ਵਿੱਚ। ਸਾਰੀਆਂ ਰੱਬੀ ਰੂਹਾਂ ਇਕੱਲੀਆਂ ਇਕੱਲੀਆਂ ਆ। ਸਾਨੂੰ ਇਹਨਾਂ ਦਾ ਪਰਿਵਾਰ ਬਣ ਕੇ ਇਹਨਾਂ ਵਿੱਚ ਆ ਕੇ ਅਤੇ ਸਾਨੂੰ ਕੋਈ ਵੀ ਤਿਉਹਾਰ ਜਾਂ ਫੰਕਸ਼ਨ ਜਾਂ ਕੋਈ ਵੀ ਜਨਮਦਿਨ ਹੈ ਜਿਹੜਾ ਆਪਾਂ ਫਜ਼ੂਲ ਕੇਕ ਦੇ ਪੈਸੇ ਖਰਚਦੇ ਹਾਂ, ਇਹਨਾਂ ਵਿੱਚ ਆ ਕੇ ਸਾਨੂੰ ਮਨਾਉਣਾ ਚਾਹੀਦਾ। ਇਹਨਾਂ ਨੂੰ ਵੀ ਖੁਸ਼ੀ ਮਿਲਦੀ, ਨਾਲ ਸਾਨੂੰ ਵੀ ਖੁਸ਼ੀ ਮਿਲਦੀ ਆ।
ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਬੇਟੀ ਦਾ ਜਨਮ ਦਿਨ ਹੈ ਜਿਹੜਾ ਇੱਥੇ ਮਨਾਇਆ ਜਾਵੇ ਜਿਹੜੇ ਦਾ?
ਕਾਫੀ ਦੇਰ ਤੋਂ ਸਾਨੂੰ ਸੇਵਾ ਕਰਦਿਆਂ ਹੋ ਗਿਆ ਸੀ ਅਤੇ ਸਾਡੇ ਇੱਕ ਰੀਝ ਹੀ ਮਨ 'ਚ ਇੱਕ ਸੁਪਨਾ ਸੀ ਵੀ ਚਲੋ ਅਸੀਂ ਵੀ ਕਿਸੇ ਦਿਨ ਸਾਡੇ ਘਰ ਵੀ ਕੋਈ ਧੀ ਪੁੱਤ ਹੋਊਗਾ ਅਤੇ ਅਸੀਂ ਵੀ ਇਹਨਾਂ ਬੇਸਹਾਰਾ ਵੀਰਾਂ ਵਿੱਚ, ਭਰਾਵਾਂ ਵਿੱਚ ਆਵਾਂਗੇ ਅਤੇ ਆਪਣੀ ਬੇਟੇ ਦਾ ਜਨਮਦਿਨ ਮਨਾਵਾਂਗੇ। ਅਤੇ ਇਹ ਇੱਕ ਹਿਸਾਬ ਦਾ ਇੱਕ ਸੁਪਨਾ ਸੀ ਮੇਰਾ ਵੀ ਚਲੋ ਜਦੋਂ ਮੇਰੇ ਘਰ ਧੀ ਪੁੱਤ ਹੋਊਗਾ ਤਾਂ ਮੈਂ ਵੀ ਇਹਨਾਂ 'ਚ ਪਹੁੰਚੂਗਾ, ਕਿਉਂਕਿ ਅਸੀਂ ਬਥੇਰਾ ਵੇਖਦੇ ਹਾਂ ਲੋਕ ਆਉਂਦੇ ਸੀ।
ਜੀ।
ਪਰ ਅਸੀਂ ਅਕਸਰ ਦੇਖਦੇ ਵੀ ਜਿਹਨਾਂ ਦਾ ਧੀ ਪੁੱਤ ਚਾਹੇ ਇੱਕ ਹੈ ਜਾਂ ਦੋ ਆ, ਉਹਨਾਂ ਦਾ ਜਿਹੜਾ ਖਾਸ ਕੇ ਪਹਿਲਾ ਜਨਮ ਦਿਨ ਉਹ ਬੜੇ ਧੂਮ ਧਾਮ ਨਾਲ ਪੈਲਸਾਂ 'ਚ ਲੱਖਾਂ ਰੁਪਏ ਖਰਚ ਕੇ ਰਿਸ਼ਤੇਦਾਰ ਭੈਣ ਭਰਾ ਬੁਲਾਉਂਦੇ ਨੇ। ਤੁਹਾਡੇ ਜਨਮ ਕਿੱਦਾਂ ਦੀ ਗੱਲ ਆ?
ਇਹ ਵੇਖੋ ਵੀਰ ਜੀ ਵੀ ਸਾਰੇ ਚਲੋ ਵਧੀਆ ਵਧੀਆ ਪੈਸੇ ਮਨਾਉਂਦੇ, ਪਰ ਜਿਹੜਾ ਇੱਥੇ ਖੁਸ਼ੀ ਮਿਲਣੀ ਨਾ ਤੁਹਾਨੂੰ ਮਨਾ ਕੇ, ਉਹ ਤੁਹਾਨੂੰ ਕਿਤੇ ਨਹੀਂ ਖੁਸ਼ੀ ਮਿਲ ਸਕਦੀ, ਕਿਉਂਕਿ ਇਹ ਵੀ ਇੱਕ ਰੱਬੀ ਰੂਹਾਂ ਆ। ਸਮਝ ਲਓ ਵੀ ਜੇ ਤੁਸੀਂ ਇਹਨਾਂ ਦੇ ਜਨਮਦਿਨ ਮਨਾਉਂਦੇ ਤਾਂ ਇੱਕ ਗੁਰਦੁਆਰੇ ਗੁਰੂ ਘਰ ਵੀ ਹਾਜ਼ਰੀ ਲੱਗਦੀ ਆ। ਉੱਥੇ ਕਿਸੇ ਨੂੰ ਮਿਲਿਆ ਜਾਂ ਨਾ ਮਿਲਿਆ, ਉਹਨਾਂ ਸਭ ਨੇ ਘਰੋਂ ਆਪੋ ਆਪਣੇ ਸਾਰੇ ਹੁੰਦਾ ਪਰਿਵਾਰ।
ਜੀ, ਦਿਲ ਨੂੰ ਕਿੰਨੀ ਸਕੂਨ ਮਿਲਿਆ ਅੱਜ ਜੀ?
ਅਤੇ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ ਆ ਇਹਨਾਂ ਰੱਬੀ ਰੂਹਾਂ ਵਿੱਚ ਆ ਕੇ, ਅਤੇ ਬੜੀ ਦਿਲ ਨੂੰ ਖੁਸ਼ੀ ਹੋਈ ਆ ਰੱਬੀ ਰੂਹਾਂ ਨੂੰ ਮਿਲ ਕੇ, ਅਤੇ ਨਾਲ ਉਹਨਾਂ ਰੂਹਾਂ ਨੂੰ ਵੀ ਖੁਸ਼ੀ ਮਿਲੀ ਆ ਵੀ ਸਾਡੇ ਜਾ ਕੇ ਆਏ ਆ ਕੋਈ ਜਨਮਦਿਨ ਮਨਾਉਣ ਸਾਡਾ ਆਪਣਾ, ਅਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਆ ਜਨਮਦਿਨ ਮਨਾ ਕੇ ਕੁੜੀ ਦਾ।
ਕਿਹੜੀ ਥਾਂ ਤੋਂ ਆਏ ਤੁਸੀਂ, ਕਿੰਨੀ ਦੂਰੋਂ ਆਏ ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਤੋਂ ਮੇਰਾ ਪਿੰਡ ਕੋਈ ਹੈਗਾ 26-27 ਕਿਲੋਮੀਟਰ, ਪਿੰਡ ਸੈਂਸਰਾ ਕਲਾਂ, ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਲਾਗੇ।
ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਸ ਤਰ੍ਹਾਂ ਫਜ਼ੂਲ ਖਰਚੀ ਕਰਦੇ ਨੇ ਜਨਮ ਦਿਨ 'ਤੇ ਜਾਂ ਨਵੇਂ ਸਾਲ 'ਤੇ ਜਾਂ ਹੋਰ ਤਿਉਹਾਰਾਂ 'ਤੇ?
ਮੈਂ ਇਹੀ ਅਪੀਲ ਕਰਦਾ ਵੀ ਇਹਨਾਂ ਬੇਸਹਾਰੇ ਦੇ ਰੱਬੀ ਰੂਹਾਂ ਨਾਲ ਮਿਲ ਕੇ ਜਨਮਦਿਨ ਮਨਾਉਣਾ ਚਾਹੀਦਾ। ਫਜ਼ੂਲ ਖਰਚਿਆਂ ਤੋਂ ਪਾਸੇ ਹਟ ਕੇ ਇਹਨਾਂ 'ਚ ਆ ਕੇ ਜਿੰਨਾ ਵੀ ਆਪਾਂ ਕਰ ਸਕਦੇ ਹਾਂ ਇਹਨਾਂ ਰੱਬੀ ਰੂਹਾਂ ਵਾਸਤੇ ਕਰਨਾ ਚਾਹੀਦਾ, ਫਜ਼ੂਲ ਖਰਚਾ ਨਹੀਂ ਕਰਨਾ ਚਾਹੀਦਾ। ਹੋਰ ਹੋਟਲਾਂ 'ਚ ਜਾਂ 20,000 25,000 ਦੀ ਪਾਰਟੀ ਨਾਲੋਂ ਇਹਨਾਂ ਰੱਬੀ ਰੂਹਾਂ ਵਿੱਚ ਕਰੋ। ਜੇ ਤੁਸੀਂ ਇਹਨਾਂ 'ਚ ਨਹੀਂ ਆ ਸਕਦੇ, ਜਿਹੜਾ 25-30 ਹਜ਼ਾਰ ਰੁਪਈਆ ਬਰਬਾਦ ਕਰਨਾ, ਕੋਈ ਘਰ ਕੋਈ ਮਨਜ਼ੂਰੀ ਹੱਥ ਕੋਈ ਰੋਗ ਤਾਂ ਕਿਸੇ ਦੁੱਖ ਨਾ ਪਿਆ ਆ, ਉਹਦਾ ਇਲਾਜ ਕਰਵਾ ਕੇ ਜਿਹੜੀ ਖੁਸ਼ੀ ਉਹ ਸਦਾ ਬਹਾਰ ਮਿਲਣੀ ਆ। ਜਿਹੜੀ ਇਹ ਖੁਸ਼ੀ ਹੋ ਗਈ ਇੱਕ ਦਿਨ ਦੀ ਹੋ ਗਈ ਜਿਹੜੀ।
ਠੀਕ।
ਜਨਮਦਿਨ ਮਨਾ ਰਹੇ ਨਿੱਕੀ ਬੱਚੀ ਦੇ ਮਾਂ ਨੇ ਵੀ ਇਹ ਕਿਹਾ ਕਿ ਉਹਨਾਂ ਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋਈ ਇਹਨਾਂ ਲੋਕਾਂ ਦੇ ਨਾਲ ਆਪਣੀ ਬੱਚੀ ਦੀਆਂ ਖੁਸ਼ੀਆਂ ਸਾਂਝੀਆਂ ਕਰਕੇ। ਉਹਨਾਂ ਕਿਹਾ ਕਿ ਉਹ ਹਰ ਸਾਲ ਹੀ ਇਹਨਾਂ ਬੇਸਹਾਰਾ ਲੋਕਾਂ ਦਾ ਸਹਾਰਾ ਬਣ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਰਹਿਣਗੇ। ਇਸ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਾਨੂੰ ਸਭ ਨੂੰ ਆਪਣੀ ਖੁਸ਼ੀਆਂ ਇਹੋ ਜਿਹੇ ਲੋਕਾਂ ਦੇ ਨਾਲ ਸਾਂਝੀ ਕਰਕੇ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ।
ਜੀ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ ਤੇ ਪਿੰਡ ਦਾ ਨਾਮ।
ਮੇਰਾ ਨਾਮ ਹਰਮਨਦੀਪ ਕੌਰ ਹੈ। ਮੈਂ ਸੈਂਸਰਾ ਕਲਾਂ ਤੋਂ ਆਈ ਹਾਂ ਆਪਣੀ ਬੇਟੀ ਦਾ ਫਸਟ ਬਰਥਡੇ ਸੈਲੀਬ੍ਰੇਟ ਕਰਨ ਲਈ, ਉਹ ਵੀ ਇਹਨਾਂ ਲੋਕਾਂ ਨਾਲ ਜਿਨ੍ਹਾਂ ਦਾ ਕੋਈ ਨਹੀਂ ਹੈਗਾ। ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਨੂੰ ਇਹ ਮੌਕਾ ਦਿੱਤਾ ਪਰਮਾਤਮਾ ਨੇ ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਕਿੰਨਾ ਕੁ ਵਧੀਆ ਲੱਗਿਆ ਦਿਲ ਨੂੰ ਕਿ ਜਿਹੜੇ ਬੇਸਹਾਰਾ ਸੀ ਉਹਨਾਂ ਨਾਲ ਤੁਸੀਂ ਅੱਜ ਬੇਟੀ ਦਾ ਜਨਮ ਦਿਨ?
ਕਿਉਂਕਿ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਸਾਰਿਆਂ ਨੂੰ ਖੁਸ਼ ਵੇਖ ਕੇ ਅਤੇ ਮੈਨੂੰ ਵੀ ਲੱਗਾ ਕਿ ਸਾਨੂੰ ਇਹਨਾਂ ਨਾਲ ਸਪੈਂਡ ਕਰਨਾ ਚਾਹੀਦਾ ਟਾਈਮ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ।
ਪਰ ਅਸੀਂ ਅਕਸਰ ਦੇਖਦੇ ਵੀ ਜਿਹੜਾ ਖਾ ਕੇ ਬੱਚਿਆਂ ਦਾ ਜਾਂ ਬੇਟੇ ਦਾ ਬਰਥਡੇ ਹੁੰਦਾ ਪਹਿਲਾਂ, ਉਹ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ, ਵੱਡੇ ਵੱਡੇ ਰਿਜ਼ੋਰਟ ਕਰਦੇ ਨੇ, ਭੈਣ ਭਰਾ ਇੱਥੇ ਬੁਲਾਉਂਦੇ ਨੇ। ਤੁਸੀਂ ਵੀ ਇਸ ਤਰ੍ਹਾਂ ਸੋਚਿਆ ਮਨ 'ਚ?
ਸਰ ਨਹੀਂ, ਮੈਂ ਇੱਦਾਂ ਨਹੀਂ ਸੋਚਿਆ, ਬਟ ਇਹ ਹੈ ਕਿ ਮੇਰੀ ਬੇਟੀ ਦਾ ਹੀ ਸਾਡਾ ਡਰੀਮ ਹੀ ਕਿ ਆਪਾਂ ਵੀ ਦੂਸਰਿਆਂ ਵਾਂਗ, ਜਿੱਦਾਂ ਮੈਂ ਇਹਨਾਂ ਤਜਿੰਦਰ ਨੇ ਮੈਨੂੰ ਦੱਸਿਆ ਸੀ ਕਿ ਇੱਦਾਂ ਆਸ਼ਰਮ 'ਚ ਜਾ ਕੇ ਬੇਸਹਾਰਾ ਲੋਕਾਂ ਨਾਲ ਮੀਨਸ ਕਿ ਬੱਚੇ ਲੈ ਕੇ ਆਉਂਦੇ ਆ, ਸੈਲੀਬ੍ਰੇਟ ਕਰਦੇ ਆ। ਅਤੇ ਸਾਨੂੰ ਇਹੀ ਕਿ ਆਪਾਂ ਵੀ ਜਦੋਂ ਸਾਡੀ ਬੱਚਾ ਹੋਊਗਾ ਤਾਂ ਆਪਾਂ ਜ਼ਰੂਰ ਆਵਾਂਗੇ ਅਤੇ ਫਸਟ ਬਰਥਡੇ 'ਤੇ ਇਹਨਾਂ ਨਾਲ ਸੈਲੀਬ੍ਰੇਟ ਕਰਾਂਗੇ।
ਕਿੰਨੀ ਕੁ ਦਿਲ ਨੂੰ ਸੰਤੁਸ਼ਟੀ ਮਿਲੀ ਇਹਨਾਂ ਨਾਲ?
ਬਹੁਤ ਜ਼ਿਆਦਾ ਮਿਲੀ ਹੈ ਅਤੇ ਬਹੁਤ ਜ਼ਿਆਦਾ ਮਤਲਬ ਕਿ ਸਕੂਨ ਮਿਲਿਆ।
ਕੀ ਅਪੀਲ ਕਰਨੀ ਚਾਹੁੰਦੇ ਉਹਨਾਂ ਨੂੰ ਜਿਹੜੇ ਹਜ਼ਾਰਾਂ ਪੈਸੇ ਉਡਾ ਦਿੰਦੇ ਨੇ, ਰੁਪਈਆ ਉਡਾ ਦਿੰਦੇ ਨੇ ਬਰਥਡੇ ਤੇ?
ਉਹਨਾਂ ਮਾਂ ਪਿਓ ਨੂੰ?
ਕਿ ਸਾਨੂੰ ਹੋਟਲਾਂ ਵਿੱਚ ਜਾਂ ਰੈਸਟੋਰੈਂਟ ਵਿੱਚ ਪਾਰਟੀ ਕਰਨ ਦੀ ਬਜਾਏ ਆਪਣੀ ਫੈਮਿਲੀ ਨਾਲ ਅਤੇ ਇਹਨਾਂ ਬੇਸਹਾਰਾ ਲੋਕਾਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਕਿਉਂਕਿ ਇਸ ਤੋਂ ਵੱਧ ਕੁਛ ਨਹੀਂ ਹੁੰਦਾ ਅਤੇ ਸਾਨੂੰ ਇਹ ਮੌਕਾ ਦਿੱਤਾ ਪਰਮਾਤਮਾ ਨੇ ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਠੀਕ ਹੈ, ਆਪਦਾ ਜੀ ਇਸੇ ਬਹਾਨੇ ਸੇਵਾ ਵੀ ਹੋ ਗਈ, ਇਸੇ ਬਹਾਨੇ ਬਰਥਡੇ ਵੀ ਮਨਾਇਆ ਗਿਆ।
ਹਾਂਜੀ।
ਦੱਸੋ, ਸੇਵਾ ਵੀ ਹੋ ਗਈ ਇਹਦਾ।
ਹਾਂਜੀ।
ਠੀਕ ਵੀਰ ਜੀ, ਆਪਣਾ ਨਾਮ ਦੱਸ ਕੇ ਔਰ ਆਪਣੀ ਸੰਸਥਾ ਦਾ ਨਾਮ ਦੱਸ ਕੇ।
ਮੇਰਾ ਨਾਂ ਹੈ ਜੀ ਹੈਪੀ ਵੱਲਾ ਅਤੇ ਤੇਰਾ ਆਸਰਾ ਸੁਸਾਇਟੀ, ਪਿੰਡ ਵੱਲਾ, ਜ਼ਿਲ੍ਹਾ ਅੰਮ੍ਰਿਤਸਰ, ਜਿੱਥੇ ਉਹਨਾਂ ਵੀਰਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਸੰਗਤ ਦੇ ਅਤੇ ਵਾਹਿਗੁਰੂ ਦੇ ਸਾਥ ਸਦਕਾ, ਜਿਨ੍ਹਾਂ ਨੂੰ ਸਮਾਜ ਵੱਲੋਂ ਜਾਂ ਪਰਿਵਾਰ ਵੱਲੋਂ ਦੁਰਕਾਰ ਦਿੱਤਾ ਜਾਂਦਾ, ਜਿਹੜੇ ਦਿਮਾਗੀ ਤੌਰ 'ਤੇ ਠੀਕ ਨਹੀਂ ਹੁੰਦੇ ਜੀ।
ਅੱਜ ਇਹ ਬੇਟੀ ਦਾ ਬਰਥਡੇ ਮਨਾਉਣ ਆਏ ਆ, ਕਿਵੇਂ ਦੇਖਦੇ ਹੋ?
ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਜੀ, ਮੈਂ ਆਪਣੇ ਤੇਜੀ ਵੀਰ ਦਾ ਕਿਵੇਂ ਧੰਨਵਾਦ ਕਰਾਂ, ਕਿਉਂਕਿ ਬਹੁਤ ਘੱਟ ਲੋਕ ਨੇ ਅਜਿਹੇ। ਖਾਸ ਕਰਕੇ ਮੈਂ ਹਮੇਸ਼ਾ ਬੇਖੌਫ ਹੋ ਕੇ ਬੋਲਦਾ, ਜਨਮਦਿਨ ਤਾਂ ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਬਹੁਤ ਮਨਾਏ ਜਾਂਦੇ ਨੇ, ਸਾਡੇ ਖਾਸ ਰਿਸ਼ਤੇਦਾਰੀਆਂ ਦੇ ਵਿੱਚ, ਪਰ ਸ਼ਾਇਦ ਕਿਸੇ ਦੀ ਸੋਚ ਨਹੀਂ ਉੱਥੋਂ ਤੱਕ ਪਹੁੰਚਦੀ ਕਿ ਜਿੱਥੇ ਅਸੀਂ ਘਰ ਦੇ ਵਿੱਚ ਇੰਨਾ ਖਰਚਾ ਕਰਦੇ ਹਾਂ, ਉੱਥੇ ਨਾਲ ਦੀ ਨਾਲ ਥੋੜ੍ਹਾ ਜਿਹਾ ਅਸੀਂ ਖਰਚਾ ਹੋਰ ਕਰ ਲਈਏ ਜਾਂ ਉਸ ਖਰਚੇ ਨੂੰ ਘਟਾ ਕੇ ਅਤੇ ਇਸ ਪਰਿਵਾਰ ਦੇ ਨਾਲ ਆਣ ਕੇ ਖੁਸ਼ੀ ਸਾਂਝੀ ਕਰੀਏ, ਕਿਉਂਕਿ ਇਹ ਅਕਸਰ ਉਡੀਕਦੇ ਨੇ ਕਿ ਘਰ ਲੱਭ ਰਹੇ ਨੇ, ਇਹ ਆਪਦੀਆਂ ਰਿਸ਼ਤੇਦਾਰੀਆਂ ਲੱਭ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਅਜਿਹੇ ਤੇਜੀ ਵੀਰ ਵਰਗੇ ਵੀਰ ਹੁੰਦੇ ਨੇ, ਉਹ ਕਿਤੇ ਨਾ ਕਿਤੇ ਇਹਨਾਂ ਦੇ ਮੂੰਹ 'ਤੇ ਮੁਸਕਾਨ ਲੈ ਕੇ ਆਉਂਦੇ ਨੇ, ਇਹਨਾਂ ਨੂੰ ਇੱਕ ਆਪਣਾਪਨ ਦਿੰਦੇ ਨੇ। ਜੋ ਇਸ ਪਰਿਵਾਰ ਦਾ ਇਹ ਪਹਿਲ ਕਦਮੀ ਕੀਤੀ ਇਸ ਪਰਿਵਾਰ ਨੇ ਇੱਥੇ ਆਣ ਕੇ ਆਪਦੀ ਬੱਚੀ ਦਾ ਪਹਿਲਾ ਜਨਮਦਿਨ ਮਨਾਇਆ, ਵਾਹਿਗੁਰੂ ਬਾਬਾ ਨਾਨਕ ਸਦਾ ਉਸ ਬੱਚੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਤੁਸੀਂ ਤਾਂ ਹਮੇਸ਼ਾ ਇਹਨਾਂ ਦੇ ਵਿੱਚ ਰਹਿੰਦੇ ਹੋ ਵੀਰ ਜੀ, ਜ਼ਿਆਦਾਤਰ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਨਾਂ ਵੀਰਾਂ ਦੇ ਜਿਨ੍ਹਾਂ ਨਾਲ ਜਨਮ ਦਿਨ ਮਨਾਉਣ ਆਏ ਹੋ?
ਹਾਲਾਤ ਤਾਂ ਨਾ ਦੱਸਣਯੋਗ ਹੀ ਹੁੰਦੇ ਨੇ। ਅਸੀਂ ਤਾਂ ਭਾਵੇਂ ਜਿੰਨਾ ਮਰਜ਼ੀ ਇਹਨਾਂ ਨੂੰ ਪਰਿਵਾਰਕ ਮਾਹੌਲ ਦੇ ਸਕਦੇ ਦੇ ਰਹੇ ਹਾਂ, ਪਰ ਫਿਰ ਵੀ ਆਪਣਾ ਪਰਿਵਾਰ ਆਪ ਜਿਹੜਾ ਦੁਕਾਰ ਦਿੰਦਾ ਹੈ, ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਕਈ ਤਾਂ ਸਾਡੇ ਕੋਲ ਵੀਰ ਅਜਿਹੇ ਨੇ ਜਿਨ੍ਹਾਂ ਨੂੰ ਪਰਿਵਾਰ ਕਈ ਕਈ ਚਿਰ ਤੱਕ ਮਿਲਣ ਵੀ ਨਹੀਂ ਆਉਂਦਾ, ਉਹ ਉਡੀਕਦੇ ਨੇ। ਉਹ ਨਾਲ ਇਹ ਵੀ ਕਹਿੰਦੇ ਨੇ ਅਸੀਂ ਆਪਦੇ ਘਰੇ ਜਾਣਾ, ਨਾਲ ਹੀ ਦੂਜੇ ਪਲ ਇਹ ਵੀ ਕਹਿੰਦੇ ਨੇ ਕਿ ਜੇ ਸਾਨੂੰ ਰੱਖਿਆ ਨਾ ਅਸੀਂ ਕੀ ਕਰਾਂਗੇ। ਤਾਂ ਲੋਕ ਆਸ਼ਰਮਾਂ ਦੇ ਵਿੱਚ ਛੱਡ ਕੇ ਵੀ ਆਪਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਨਹੀਂ ਆਉਂਦੇ, ਅੱਖਾਂ ਦੇ ਸਾਹਮਣੇ ਮਰਦਾ ਹੋਇਆ ਇਨਸਾਨ ਨੂੰ ਦੇਖੀ ਜਾਂਦੇ ਨੇ। ਜਿਵੇਂ ਸਾਡੇ ਕੋਲ ਇੱਕ ਵੀਰ ਹੈ ਜਿਹੜਾ ਏਅਰਪੋਰਟ ਰੋਡ 'ਤੇ, ਜਿਹਦੇ ਭਰਾ ਆਲੀਸ਼ਾਨ ਕੋਠੀਆਂ ਦੇ ਵਿੱਚ ਰਹਿ ਰਹੇ ਸੀ, ਪਰ ਦਿਮਾਗੀ ਤੌਰ 'ਤੇ ਉਹ ਵੀਰ ਐਬਸੈਂਟ ਸੀ ਅਤੇ ਉਹ ਰੋਡ 'ਤੇ ਲਵਾਰਸ ਵਾਲੀ ਜ਼ਿੰਦਗੀ ਜੀ ਰਿਹਾ ਸੀ, ਪਰ ਫਿਰ ਵੀ ਅਕਸਰ ਬਹਾਨਾ ਕੀ ਰਹਿੰਦੇ ਨੇ ਜੀ।
ਜ਼ਿਆਦਾਤਰ ਅਸੀਂ ਦੇਖਦੇ ਹਾਂ ਜੀ ਬਰਥਡੇ ਹੋਣ ਜਾਂ ਕੋਈ ਐਨੀਵਰਸਰੀ ਮਨਾਉਣੀ ਹੋਵੇ ਤਾਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਹਜ਼ਾਰਾਂ ਰੁਪਈਏ ਲੁਟਾ ਦਿੱਤੇ ਜਾਂਦੇ ਨੇ, ਪਰ ਗਰੀਬ ਬੰਦੇ ਦੀ ਕੋਈ ਸਾਰ ਨਹੀਂ ਲੈਂਦਾ। ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ ਕਿ ਜਿਹੜਾ ਵੀਰ ਨੇ ਕੀਤਾ?
ਦੇਖੋ, ਇਹ ਉਪਰਾਲਾ ਸ਼ਲਾਘਾਯੋਗ ਹੈ, ਸਾਡੇ ਵੱਲੋਂ ਸਲੂਟ ਹੈ। ਬਾਕੀ ਮੈਂ ਅਕਸਰ ਕਹਿੰਦਾ ਹੁੰਦਾ ਕਿ ਜਦੋਂ ਅਸੀਂ ਕਿਸੇ ਦੀ ਬੁਰਾਈ ਕਰਨੀ ਹੋਵੇ, ਸਾਡੇ ਕੋਲ ਬਹੁਤ ਸ਼ਬਦ ਨੇ, ਪਰ ਕਿਸੇ ਦੀ ਚੰਗਿਆਈ ਜਾਂ ਕਿਸੇ ਦੀ ਸਿਫਤ ਕਰਨੀ ਹੈ ਤਾਂ ਸ਼ਬਦ ਘੱਟ ਜਾਂਦੇ ਨੇ। ਸੋ ਸ਼ਬਦਾਂ ਦੇ ਵਿੱਚ ਇਹਨਾਂ ਦੀ ਅਸੀਂ ਕੋਈ ਵੀ ਤਾਰੀਫ ਨਹੀਂ ਕਰ ਸਕਦੇ। ਜਿਹੜੇ ਲੋਕ ਵੱਡੇ ਵੱਡੇ ਹੋਟਲਾਂ ਦੇ ਵਿੱਚ ਆਪਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਨੇ ਆਪਦੇ ਰਿਸ਼ਤੇਦਾਰਾਂ ਦੇ ਨਾਲ, ਉਹ ਲੋਕਾਂ ਦਾ ਆਪਣਾ ਪੈਸਾ ਹੈ, ਉਹਨਾਂ ਕੋਲ ਰਾਈਟ ਹੈ, ਉਹ ਖਰਚ ਸਕਦੇ ਨੇ, ਅਸੀਂ ਉਹਨਾਂ ਨੂੰ ਮਨ੍ਹਾ ਨਹੀਂ ਕਰਦੇ। ਪਰ ਅਸੀਂ ਕਹਿੰਦੇ ਨਾਲ ਦੀ ਨਾਲ ਆਪਦੇ ਆਸ-ਪਾਸ ਹਰ ਇਲਾਕੇ ਦੇ ਵਿੱਚ ਆਸ਼ਰਮ ਬਣੇ ਨੇ, ਯਤੀਮਖਾਨੇ ਬਣੇ ਨੇ, ਉਹ ਜਿਹੜੇ ਉੱਥੇ ਲੋਕ ਰਹਿੰਦੇ ਨੇ ਨਾ, ਉਹ ਉਡੀਕ ਰਹੇ ਨੇ, ਉਹ ਤੁਹਾਨੂੰ ਆਵਾਜ਼ਾਂ ਦੇ ਰਹੇ ਨੇ, ਪਰ ਜਾਣਾ ਪੈਣਾ। ਜਿਵੇਂ ਮੈਂ ਅਕਸਰ ਹੁਣ ਵੀ ਕਿਹਾ ਤੁਹਾਨੂੰ ਕਿ ਜਨਮ ਦਿਨ ਤਾਂ ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਬਹੁਤ ਮਨਾਏ ਜਾਂਦੇ ਨੇ, ਤਾਂ ਮੇਰਾ ਸ਼ਾਇਦ ਕੋਈ ਇੱਕ ਅੱਧਾ ਹੀ ਰਿਸ਼ਤੇਦਾਰ ਹੋਵੇਗਾ ਜਿਹੜਾ ਇੱਥੇ ਆਣ ਕੇ ਜਨਮ ਦਿਨ ਇਹ ਖੁਸ਼ੀਆਂ ਮਨਾਊਗਾ। ਬਾਕੀ ਅਸਲ ਕਹਾਣੀ ਸੋਚ ਦੀ ਹੈ, ਜਿਨ੍ਹਾਂ ਦੀ ਸੋਚ ਉੱਚੀ ਤੇ ਸੁੱਚੀ ਹੈ ਉਹਨਾਂ ਨੇ ਇਹ ਖੁਸ਼ੀਆਂ ਇਹਨਾਂ ਲੋਕਾਂ ਦੇ ਨਾਲ ਸਾਂਝੀਆਂ ਕਰਦੇ ਰਹਿਣਾ। ਜਿਨ੍ਹਾਂ ਦੀ ਸੋਚ ਠਹਿਰੀ ਹੋਈ ਹੈ ਉਹਨਾਂ ਦੀ ਸੋਚ ਪਰਮਾਤਮਾ ਹੀ ਬਦਲ ਸਕਦਾ, ਤੇ ਵਾਹਿਗੁਰੂ ਹੀ ਕਿਰਪਾ ਕਰੇ ਜੀ।
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.